ਵਿਆਹ ਵਾਲਾ ਮਾਹੌਲ ਹੈ, ਜਿਵੇਂ ਕਿ ਅਸੀਂ ਪਹਿਲੀ ਵਾਰ ਇੱਥੋਂ ਜਿਹੜੀ ਐਮਪੀ ਦੀ ਚੋਣ ਲੜਨ ਜਾ ਰਹੇ ਹਾਂ।
ਤੋਂ ਮੌਜੂਦਾ ਕਾਉਂਸਲਰ ਵੀ ਹੋ ਤੇ ਤੁਹਾਡੇ ਨਾਂ ਤੇ ਵੀ ਚਰਚਾ ਹੋ ਰਹੀ ਹੋਣੀ ਹੈ, ਤੁਹਾਡਾ ਨਾਮ ਵੀ ਅਨਾਉਂਸ ਕੀਤਾ ਜਾ ਸਕਦਾ।
ਜੇ ਉਹ ਮੈਨੂੰ ਲਾਉਣਗੇ ਤਾਂ ਮੈਂ ਵੀ ਚੋਣ ਲੜ ਸਕਦਾ, ਜੇ ਹੋਰ ਵੀ ਕਿਸੇ ਨੂੰ ਲਾਉਣਗੇ ਤਾਂ ਬਤੌਰ ਪ੍ਰਧਾਨ ਮੇਰਾ ਫਰਜ਼ ਹੈ।
ਇਸ਼ੂਜ਼ ਤੁਸੀਂ ਲੈ ਕੇ ਜਾਓਗੇ ਉਹ ਬੜੇ ਡਿਫਰੈਂਟ ਹੋਣੇ ਚਾਹੀਦੇ, ਕੈਚੀ ਹੋਣੇ ਚਾਹੀਦੇ।
ਸਭ ਤੋਂ ਵੱਡਾ ਜਿਹੜਾ ਪੰਜਾਬੀਆਂ ਦਾ ਮਸਲਾ ਹੈ, ਪੰਜਾਬੀ ਮਾਂ ਬੋਲੀ ਦਾ ਹੈ। ਕਈ ਤਰ੍ਹਾਂ ਦੇ ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ, ਪਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਾਡੀ ਪਿੱਠ ਤੇ ਹਮੇਸ਼ਾ ਖੜੇ ਰਹੇ ਨੇ ਤੇ ਖੜੇ ਰਹਿਣਗੇ।
Babushahi ਦੇਖ ਰਹੇ ਹੋ ਤੁਸੀਂ। ਚੰਡੀਗੜ੍ਹ ਦੀ ਸਿਆਸਤ ਦੀ ਗੱਲ ਕਰੀਏ ਤਾਂ ਇਸ ਵਾਰੀ ਬੜੀ ਡਿਫਰੈਂਟ ਤਰ੍ਹਾਂ ਦੇ ਨਾਲ ਚੰਡੀਗੜ੍ਹ ਦੀ ਸਿਆਸਤ ਨੂੰ ਵੇਖਿਆ ਜਾ ਰਿਹਾ। ਬੜਾ ਗਰਮ ਮਾਹੌਲ ਹੈ। ਇਸ ਵਾਰੀ ਸ਼੍ਰੋਮਣੀ Akali Dal ਹੈ ਜਿਹੜੀ, ਉਹ ਵੀ ਚੋਣ ਮੈਦਾਨ 'ਚ ਹੈ ਤੇ ਗੱਲਬਾਤ ਕਰਾਂਗੇ ਕਿ ਇਸ ਤਰ੍ਹਾਂ ਦੇ ਨਾਲ ਤਿਆਰੀਆਂ Akali Dal ਦੀਆਂ, ਕੀ ਕੀ ਡਿਫਰੈਂਟ ਇਸ਼ੂਜ਼ ਜਿਹੜੇ ਨੇ ਉਹ ਲੋਕਾਂ 'ਚ ਲੈ ਕੇ ਜਾ ਰਹੀ ਹੈ Akali Dal. ਸਾਡੇ ਨਾਲ ਸ਼੍ਰੋਮਣੀ Akali Dal ਚੰਡੀਗੜ੍ਹ ਦੇ ਪ੍ਰਧਾਨ ਨੇ Hardeep Singh, ਉਹ ਮੌਜੂਦ ਨੇ। ਹਰਦੀਪ ਜੀ, ਕਿਵੇਂ ਦੇਖ ਰਹੇ ਹੋ ਇਸ ਵਾਰ ਪਹਿਲੀ ਵਾਰ Akali Dal ਜਿਹੜੀ ਆ ਚੰਡੀਗੜ੍ਹ 'ਚ ਉਤਰ ਰਹੀ ਹੈ ਮੈਦਾਨ 'ਚ ਤੇ ਕੀ ਤਿਆਰੀਆਂ?
ਬੜਾ ਜਿਹੜਾ ਹੈਗਾ ਸ਼੍ਰੋਮਣੀ Akali Dal ਦੇ ਵਰਕਰਾਂ ਦੇ ਵਿੱਚ ਚਾਅ, ਇੱਕ ਵਿਆਹ ਵਾਲਾ ਮਾਹੌਲ ਹੈ, ਜਿਵੇਂ ਕਿ ਅਸੀਂ ਪਹਿਲੀ ਵਾਰ ਇੱਥੋਂ ਜਿਹੜੀ ਐਮਪੀ ਦੀ ਚੋਣ ਲੜਨ ਜਾ ਰਹੇ ਹਾਂ। ਇੱਕ ਉਹਦੇ ਪ੍ਰਤੀ ਜਿਹੜਾ ਹੈਗਾ ਬਹੁਤ ਉਤਸ਼ਾਹ ਹੈ ਔਰ ਉਹਦੀਆਂ ਤਿਆਰੀਆਂ ਸਾਡੀਆਂ ਜਿਹੜੀਆਂ ਹੈ ਕਿ ਸਾਡੀਆਂ ਕਮੇਟੀਆਂ ਦਾ ਗਠਨ ਹੋ ਚੁੱਕਾ ਹੈ। ਅੱਗੇ ਜਿਵੇਂ ਵੀ ਪਾਰਟੀ ਕੈਂਡੀਡੇਟ ਦਾ ਨਾਂ ਅਨਾਉਂਸ ਕਰਦੀ ਹੈ, ਅਸੀਂ ਜਿਹੜਾ ਆਪਣਾ ਪ੍ਰਚਾਰ ਤੇਜ਼ੀ ਨਾਲ ਚਲਾਵਾਂਗੇ।
ਤੁਹਾਨੂੰ ਲੱਗਦਾ ਵੀ ਤੁਸੀਂ ਬਤੌਰ ਪ੍ਰਧਾਨ ਤੇ ਜਿਸ ਤਰ੍ਹਾਂ ਦੇ ਨਾਲ ਐਕਟਿਵ ਹੋ ਚੰਡੀਗੜ੍ਹ ਪੋਲਿਟਿਕਸ 'ਚ, ਕਾਫੀ ਪਿਛਲੇ ਸਮੇਂ ਤੋਂ ਮੌਜੂਦਾ ਕਾਉਂਸਲਰ ਵੀ ਹੋ ਤੇ ਤੁਹਾਡੇ ਨਾਂ ਤੇ ਵੀ ਚਰਚਾ ਹੋ ਰਹੀ ਹੋਣੀ ਹੈ, ਤੁਹਾਡਾ ਨਾਮ ਵੀ ਅਨਾਉਂਸ ਕੀਤਾ ਜਾ ਸਕਦਾ?
ਬਿਲਕੁਲ ਜੀ, ਜੋ ਅਸੀਂ ਤਾਂ ਮੈਂ ਤਾਂ ਪਹਿਲੇ ਦਿਨ ਤੋਂ ਕਹਿੰਦਾ ਹੁੰਦਾ ਕਿ ਮੈਂ ਜੋ ਪਾਰਟੀ ਪ੍ਰਧਾਨ ਸਾਡੇ ਸੁਖਬੀਰ ਸਿੰਘ ਬਾਦਲ ਜੀ ਹੁਕਮ ਲਾਉਣਗੇ, ਜੇ ਉਹ ਮੈਨੂੰ ਲਾਉਣਗੇ ਤਾਂ ਮੈਂ ਵੀ ਚੋਣ ਲੜ ਸਕਦਾ, ਜੇ ਹੋਰ ਵੀ ਕਿਸੇ ਨੂੰ ਲਾਉਣਗੇ ਤਾਂ ਬਤੌਰ ਪ੍ਰਧਾਨ ਮੇਰਾ ਫਰਜ਼ ਹੈ ਕਿ ਜਿਹਨੂੰ ਵੀ ਆਪਣਾ ਪਾਰਟੀ ਟਿਕਟ ਦੇਵੇਗੀ ਉਹਦੇ ਨਾਲ ਆਪਾਂ ਚੱਲਾਂਗੇ ਤੇ ਵੱਧ ਚੜ੍ਹ ਕੇ ਅਸੀਂ ਇੱਥੋਂ ਜਿੱਤ ਦਰਜ ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਛਾ, ਪਹਿਲੀ ਵਾਰ ਚੋਣ ਲੜ ਰਹੇ ਹੋ, ਸੋ ਬੜਾ ਵੱਡਾ ਚੈਲੰਜ ਹੈ। ਉਹਦੇ ਲਈ ਇਹ ਹੈ ਵੀ ਚੰਡੀਗੜ੍ਹ ਦੇ ਲੋਕਾਂ ਜਿਹੜੇ ਇਸ਼ੂਜ਼ ਤੁਸੀਂ ਲੈ ਕੇ ਜਾਓਗੇ ਉਹ ਬੜੇ ਡਿਫਰੈਂਟ ਹੋਣੇ ਚਾਹੀਦੇ, ਕੈਚੀ ਹੋਣੇ ਚਾਹੀਦੇ, ਫੇਰ ਹੀ ਲੋਕ ਵਿਚਾਰ ਸਕਦੇ ਵੀ ਉਹ ਕੀ ਹੋਣਗੇ। ਖਾਸ ਤੌਰ ਤੇ ਰੀਜਨਲ ਪਾਰਟੀ, ਪੰਥਕ ਪਾਰਟੀ Akali Dal ਆਪਣੇ ਆਪ ਨੂੰ ਕਹਿੰਦਾ, ਸੋ ਉਸ ਪੱਖੋਂ ਕੀ ਕੀ ਇਸ਼ੂਜ਼ ਲੈ ਕੇ ਜਾਓ?
ਦੇਖੋ, ਚੰਡੀਗੜ੍ਹ ਦੇ ਅੰਦਰ ਪਹਿਲਾ ਜਿਹੜਾ ਮਸਲਾ ਹੈ, ਸਭ ਤੋਂ ਵੱਡਾ ਜਿਹੜਾ ਪੰਜਾਬੀਆਂ ਦਾ ਮਸਲਾ ਹੈ, ਪੰਜਾਬੀ ਮਾਂ ਬੋਲੀ ਦਾ ਹੈ, ਉਹਦੇ ਵਾਸਤੇ ਅਸੀਂ ਜਿਹੜਾ ਹੈ ਪੂਰਾ ਆਪਣਾ ਇੱਥੇ ਲਾਗੂ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਪ੍ਰਸ਼ਾਸਨਿਕ ਭਾਸ਼ਾ ਬਣਾਉਣ ਦੀ ਕੋਸ਼ਿਸ਼ ਕਰਾਂਗੇ ਔਰ ਅਸੀਂ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਵੀ ਇਹਨੂੰ ਪਹਿਲੇ ਨੰਬਰ ਤੇ ਰੱਖਾਂਗੇ। ਔਰ ਹੋਰ ਜਿਹੜੇ ਇਸ਼ੂਜ਼ ਨੇ ਸਾਡੇ ਇੱਥੇ ਨਾ ਜੀ, ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਕੇਂਦਰ ਨੂੰ ਦੇਖ ਦੇਖ ਕੇ ਬਹੁਤ ਵਾਰੀ ਵੋਟਾਂ ਪਾ ਲਈਆਂ, ਬਹੁਤ ਵਾਰੀ ਆਪਣੇ ਨੁਮਾਇੰਦੇ ਤੁਸੀਂ ਕੇਂਦਰ ਨੂੰ ਦੇਖ ਕੇ ਬਣਾ ਲਏ। ਹੁਣ ਤੁਸੀਂ ਜਿਹੜਾ ਹੈ ਜ਼ਮੀਨੀ ਲੈਵਲ ਤੇ ਜਿਹੜਾ ਬੰਦਾ ਤੁਹਾਡੇ ਵਾਸਤੇ ਤੁਹਾਨੂੰ ਕੰਮ ਕਰਦਾ ਲੱਗਦਾ ਏ, ਇਸ ਵਾਰ ਇੱਕ ਚਾਂਸ ਉਹਨੂੰ ਦੇ ਦਿਓ।
ਪਰ ਮੁਕਾਬਲਾ ਤੁਸੀਂ ਕਿਵੇਂ ਦੇਖ ਰਹੇ ਹੋ? ਇੱਕ ਪਾਸੇ ਮਨੀਸ਼ ਤਿਵਾੜੀ ਹੈ, ਕਾਂਗਰਸ ਦੇ ਬੜਾ ਵੱਡਾ ਨਾਮ ਹੈ, ਇੱਕ ਪਾਸੇ ਸੰਜੇ ਟੰਡਨ ਹੈ, ਉਹ ਵੀ ਉਹਨਾਂ ਨੂੰ ਬੜਾ ਤਜਰਬਾ ਹੈਗਾ। ਸੋ Akali Dal ਲਈ ਬਹੁਤ ਔਖਾ ਹੋਊਗਾ ਕੋਈ ਨਵਾਂ ਚਿਹਰਾ ਹੋਇਆ ਤਾਂ?
ਨਹੀਂ, ਬਿਲਕੁਲ। ਦੇਖੋ, ਜਦੋਂ ਇੱਕ ਮੁਸ਼ਕਿਲਾਂ ਤਾਂ ਆਉਂਦੀਆਂ ਹੈ, ਕਿਉਂਕਿ ਅਸੀਂ ਪਹਿਲੀ ਵਾਰੀ ਇੱਥੇ ਚੋਣ ਲੜਨ ਜਾ ਰਹੇ ਹਾਂ। ਕਈ ਤਰ੍ਹਾਂ ਦੀਆਂ, ਕਿਉਂਕਿ ਨੈਸ਼ਨਲ ਪਾਰਟੀਆਂ ਦੇ ਨਾਲ ਸਾਡਾ ਮੁਕਾਬਲਾ ਹੈ, ਕਈ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ। ਪਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਾਡੀ ਪਿੱਠ ਤੇ ਹਮੇਸ਼ਾ ਖੜੇ ਰਹੇ ਨੇ ਤੇ ਖੜੇ ਰਹਿਣਗੇ, ਤੇ ਉਹ ਸਾਰੇ ਜਣੇ ਇੱਥੇ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਇੱਥੇ ਆਏਗੀ ਤੇ ਪ੍ਰਚਾਰ ਕਰੇਗੀ ਤੇ ਕੋਈ ਦਿੱਕਤ ਨਹੀਂ ਆਏਗੀ, ਕਿਉਂਕਿ ਇਹਨਾਂ ਦੋਨੋਂ ਪਾਰਟੀਆਂ ਨੇ ਬੜੇ ਲੰਮੇ ਸਮੇਂ ਚੰਡੀਗੜ੍ਹ ਦੇ ਵਿੱਚ ਰਾਜ ਕੀਤਾ ਹੈ ਔਰ ਇੱਥੇ ਵਧੀਆ ਕੁਤਾਹੀਆਂ ਨੇ। ਮਸਲੇ ਲਾ ਲਈਏ, ਤੁਹਾਡੀ ਮਸਲਿਆਂ ਦੀ ਗੱਲ ਕਰਦੇ ਹਾਂ ਅਸੀਂ, ਚੰਡੀਗੜ੍ਹ ਦੇ ਵਿੱਚ ਹਾਊਸਿੰਗ ਬੋਰਡ ਦੇ ਮਕਾਨ ਬਣੇ ਹੋਏ ਨੇ। ਸਭ ਤੋਂ ਵੱਡਾ ਮਸਲਾ ਚੰਡੀਗੜ੍ਹ ਦਾ ਹੋਇਆ, 98% ਬਿਲਡਿੰਗ ਵਾਇਲੇਸ਼ਨ ਉਹਨਾਂ ਦੇ ਵਿੱਚ ਦਰਜ ਹੋ ਚੁੱਕੀ ਹੈ। ਕੀ ਕਿੱਥੇ ਸੀ ਉਦੋਂ ਪ੍ਰਸ਼ਾਸਨ ਜਦੋਂ ਇਹ ਆਪਣਾ ਵਾਇਲੇਸ਼ਨ ਹੋ ਰਹੀ ਸੀ? ਹੁਣ ਸਾਡੇ ਉਹਨਾਂ ਦੇ ਮਕਾਨਾਂ ਦੇ ਜੇ ਉਹਨਾਂ ਨੇ ਜ਼ਰੂਰਤ ਦੇ ਹਿਸਾਬ ਨਾਲ ਕਿਸੇ ਨੇ ਬਣਾ ਲਿਆ, ਮੈਂ ਉਹਦੇ ਹੱਕ 'ਚ ਨਹੀਂ ਹੈ ਕਿਸੇ ਨੇ ਸਰਕਾਰੀ ਜ਼ਮੀਨ ਤੇ ਬਣਾਇਆ ਹੋਵੇ। ਅਗਰ ਵਿਦਇਨ ਬਾਉਂਡਰੀ ਲਾਈਨ ਉਹਨੇ ਕੋਈ ਚੇਂਜਸ ਕੀਤੇ ਹੈ ਤਾਂ ਉਹਨੂੰ ਅਲਾਓ ਕਰਨਾ ਚਾਹੀਦਾ ਹੈ। ਔਰ ਜਿਹੜੇ ਇੱਥੋਂ ਤੱਕ ਕਿ ਕਈ ਮਕਾਨ ਹੈ ਜਿਹੜੇ ਕੈਂਸਲੇਸ਼ਨ ਕਰ ਦਿੱਤੇ ਗਏ ਹੈ। ਇਹ ਚੰਡੀਗੜ੍ਹ ਦਾ ਇੱਕ ਬਹੁਤ ਵੱਡਾ ਮਸਲਾ ਹੈ ਜਿਹਨੂੰ ਕੋਈ ਪਾਰਟੀ ਕਰਨਾ ਨਹੀਂ ਚਾਹੇਗੀ, ਸ਼੍ਰੋਮਣੀ Akali Dal ਇਹਨੂੰ ਕਰੇਗੀ। ਬਾਕੀ ਪਿੰਡਾਂ ਦੇ ਮਸਲੇ ਨੇ, ਪਿੰਡਾਂ ਦਾ ਮਸਲਾ ਇਹ ਲਾਲ ਡੋਰੇ ਤੋਂ ਬਾਹਰ ਜਿਹੜੇ ਪਾਣੀ ਦੇ ਕਨੈਕਸ਼ਨਾਂ ਦੀ ਗੱਲ ਹੈ, ਬਿਲਡਿੰਗ ਬਾਇਲਾਜ਼ ਦੀ ਗੱਲ ਹੈ, ਔਰ ਹੋਰ ਵੀ ਬਥੇਰੇ ਮਸਲੇ ਨੇ, ਜਿਵੇਂ ਕਿ ਫਲੋਰ ਵਾਈਜ਼ ਰਜਿਸਟਰੀ ਬੰਦ ਹੋਈ ਹੋਈ ਹੈ ਇੱਥੇ, ਉਹਦੇ ਤੇ ਵੀ ਆਪਾਂ ਜਿਹੜੀ ਹੈ ਕਾਨੂੰਨੀ ਮਾਹਰਾਂ ਦੀ ਸਲਾਹ ਲੈ ਕੇ ਉਹਨੂੰ ਵੀ ਜਿਹੜਾ ਹੈ ਇੱਥੇ ਆਪਣਾ ਜਿਹੜਾ ਹੈ ਖੁਲ੍ਹਾਉਣ ਦੀ ਕੋਸ਼ਿਸ਼ ਕਰਾਂਗੇ।
ਅੱਛਾ, ਬੀਜੇਪੀ ਦਾ ਇੱਥੇ ਰੂਲ ਸੀਗਾ, ਕਿਰਨ ਖੇਰ ਐਮਪੀ ਰਹੇ ਨੇ, ਉਹਨਾਂ ਦਾ ਕਿਵੇਂ ਦੇਖਦੇ ਹੋ ਜਿਹੜਾ ਕਾਰਜਕਾਲ ਸੀਗਾ?
ਕਾਰਜਕਾਲ ਜੇ ਕੋਈ ਕੀਤਾ ਹੋਵੇ ਤਾਂ ਕਾਰਜਕਾਲ ਦੀ ਗੱਲ ਕਰੀਏ ਨਾ ਜੀ।
ਤੁਸੀਂ ਤਾਂ ਉਹਨਾਂ ਨੂੰ ਵੋਟ ਪਾਉਂਦੇ ਰਹੇ ਹੋ ਹਾਊਸ ਦੇ ਵਿੱਚ ਲਗਾਤਾਰ, ਤੁਸੀਂ ਬੀਜੇਪੀ ਨੂੰ ਵੋਟ ਪਾਈ ਹੈ, ਫਿਰ ਸ਼ਾਇਦ ਤੁਸੀਂ ਖੁਸ਼ ਹੋਵੋਗੇ।
ਨਹੀਂ, ਕਦੋਂ ਪਾਈ ਹੈ ਜੀ?
ਤੁਸੀਂ ਸਪੋਰਟ ਕਰਦੇ ਰਹੇ ਹੋ ਜਦੋਂ ਮੇਅਰ ਬਣਾਉਣਾ ਸੀ, ਡਿਪਟੀ ਮੇਅਰ ਸੀ ਨੇ ਡਿਪਟੀ,
ਜਿਹੜਾ ਦੋ ਵਾਰ ਜਿਹੜਾ ਹੈ, ਮੈਂ ਇਸ ਵਾਰ ਦੋ ਵਾਰ ਇਸ ਟਰਮ ਦੇ ਵਿੱਚ ਵਾਕਆਊਟ ਕਰਿਆ ਏ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਦੋਂ ਕਾਂਗਰਸ ਪਾਰਟੀ ਦੇ ਅਸੀਂ ਵਿਰੋਧੀ ਹਾਂ, ਜਦੋਂ ਕਾਂਗਰਸ ਔਰ ਆਪ ਇਕੱਠੇ ਹੋਏ ਆ, ਮੈਂ ਉਹਨਾਂ ਦੇ ਵਿਰੋਧ 'ਚ ਵੋਟ ਪਾ ਕੇ ਆਇਆ, ਨਾ ਕਿ ਮੈਂ ਬੀਜੇਪੀ ਦੇ ਹੱਕ 'ਚ ਵੋਟ ਪਾ ਕੇ ਆਇਆ।
ਪਰ ਉਹ ਅਲਟੀਮੇਟਲੀ ਉਹੀ ਗੱਲ ਹੋ ਗਈ ਨਾ।
ਨਹੀਂ, ਦੇਖੋ, ਮੈਂ ਜਦੋਂ ਤੱਕ ਉਹ ਦੋਨੋਂ ਇਕੱਠੇ ਨਹੀਂ ਸੀ, ਕਾਂਗਰਸ ਨਹੀਂ ਸੀ ਲੜ ਰਹੀ, ਅਸੀਂ ਕਾਂਗਰਸ ਦੇ ਵਿਰੋਧੀ ਹਾਂ। ਅਸੀਂ ਪੰਜਾਬ ਦੇ ਵਿੱਚ ਹਾਲਾਤ ਦੇਖ ਰਹੇ ਹੋ ਤੁਸੀਂ, ਆਮ ਆਦਮੀ ਪਾਰਟੀ ਕਾਂਗਰਸ ਰਲ ਕੇ ਜਿਹੜਾ ਇਹ ਬਣਾ ਰਹੇ ਹੈ, ਉਹਦੇ ਤਾਂ ਅਸੀਂ ਵਿਰੋਧ 'ਚ ਖੜਾਂਗੇ ਨਾ, ਕਿਉਂ ਨਹੀਂ ਖੜਾਂਗੇ ਉਹਦੇ ਵਿਰੋਧ 'ਚ? ਉਦੋਂ ਤਾਂ ਸਾਨੂੰ ਚੁਣਨਾ ਪਏਗਾ ਨਾ, ਜਦੋਂ ਆਰ ਪਾਰ ਦੀ ਲੜਾਈ ਹੋਵੇ ਤਾਂ ਅਸੀਂ ਕਿਹਦੇ ਨਾਲ ਖੜਾਂਗੇ? ਅਸੀਂ ਕਾਂਗਰਸ ਨਾਲ ਖੜਾਂਗੇ।
ਕਿ ਅਸੀਂ ਆਮ ਆਦਮੀ ਪਾਰਟੀ ਨਾਲ ਖੜਾਂਗੇ।
ਹੁਣ ਵੀ ਤੁਸੀਂ ਫਿਰ ਲੱਗਦਾ ਵੀ ਥੋੜਾ ਜਿਹਾ ਬੀਜੇਪੀ ਲਈ ਸੌਫਟ ਕਾਰਨਰ ਹੋਊਗਾ, ਜਿਹੜੀ ਕੰਪੇਨ ਕਰਨੀ Akali Dal ਨੇ ਉਹ ਕਾਂਗਰਸ ਖਿਲਾਫ ਜ਼ਿਆਦਾ ਮਜ਼ਬੂਤ ਹੋਊਗੀ, ਬੀਜੇਪੀ ਖਿਲਾਫ ਓਨੀ ਨਹੀਂ ਹੋਣੀ?
ਦੇਖੋ, ਜਿਹੜਾ ਹਾਊਸਿੰਗ ਬੋਰਡ ਦਾ ਮਸਲਾ ਹੈ, ਉਹ ਕਿਆ ਬੀਜੇਪੀ ਨੇ ਹੱਲ ਕਰਤਾ? ਉਹ ਬੀਜੇਪੀ ਤੇ ਅਟੈਕ ਨਹੀਂ ਹੈ? ਜਿਹੜਾ ਪਿੰਡਾਂ ਦੇ ਕੰਮ ਨਹੀਂ ਹੋਏ ਪਿਛਲੇ ਸਾਲਾਂ 'ਚ, ਉਹ ਬੀਜੇਪੀ ਤੇ ਹਮਲਾ ਨਹੀਂ ਹੈ? ਉਹ ਕਿੱਥੇ ਕਾਂਗਰਸ ਆ ਗਈ ਉਹਦੇ 'ਚ? ਉਹ ਕਿਹਦੇ ਤੇ ਹਮਲਾ ਹੈ? ਸਾਡਾ ਕਿਸੇ ਵਾਸਤੇ ਕੋਈ ਸੌਫਟ ਕਾਰਨਰ ਨਹੀਂ। ਜੰਗ ਦੇ ਵਿੱਚ ਸਾਰੀਆਂ ਚੀਜ਼ਾਂ ਬਰਾਬਰ ਹੁੰਦੀਆਂ ਨੇ।
ਆਖਰੀ ਸਵਾਲ ਜੀ, ਜਿਹੜਾ ਇਹ ਪੰਜਾਬੀ ਭਾਸ਼ਾ ਨੂੰ ਲਾਗੂ ਕਰਨ ਦੀ ਗੱਲ ਉੱਠ ਰਹੀ ਹੈ, ਤੁਸੀਂ ਸ਼ਿਰਕਤ ਕੀਤੀ ਹੈ, Akali Dal ਨੂੰ ਮੌਕਾ ਮਿਲਦਾ, ਕੋਈ ਇਸ ਤੇ ਹੋਮਵਰਕ ਕੀਤਾ ਵੀ ਕਿਸ ਤਰ੍ਹਾਂ ਦੇ ਨਾਲ ਲਾਗੂ ਕੀਤੀ ਜਾ ਸਕਦੀ? ਕਿਉਂਕਿ ਇੰਨੇ ਸਾਲਾਂ 'ਚ ਲਾਗੂ ਨਹੀਂ ਹੋਈ, ਲੜਾਈ ਜ਼ਰੂਰ ਹਰ ਸਾਲ ਇਸੇ ਤਰ੍ਹਾਂ ਦੇ ਨਾਲ ਪ੍ਰੋਟੈਸਟ ਹੁੰਦੀ, ਆਵਾਜ਼ ਚੱਕੀ ਜਾਂਦੀ ਹੈ। ਤੁਹਾਡੇ ਕੋਲੇ ਕੀ ਰੋਡ ਮੈਪ?
ਬਿਲਕੁਲ, ਅਸੀਂ ਜਿਹੜਾ ਹੈਗਾ ਇਹ ਜਿਹੜਾ ਅਸੀਂ ਜਦੋਂ ਅਸੀਂ ਬਣਦੇ ਹਾਂ, ਅਸੀਂ ਇਹਨੂੰ ਜਿਹੜਾ ਹੈਗਾ ਇਹਨੂੰ ਅਸੀਂ ਆਪਣੀ ਸਦਨ ਦੇ ਵਿੱਚ ਲੈ ਕੇ ਜਾਵਾਂਗੇ, ਉੱਥੋਂ ਪਾਸ ਕਰਾਵਾਂਗੇ। ਹੋਰ ਜਿਹੜਾ ਰੋਡ ਮੈਪ ਬਣੇਗਾ, ਕਿਉਂਕਿ ਇੱਥੋਂ ਦੇ ਸਾਰੇ ਮਸਲੇ ਆ ਜਿਹੜੇ ਹੋਮ ਮਿਨਿਸਟਰੀ ਨਾਲ ਰਿਲੇਟਡ ਨੇ, ਅਸੀਂ ਉੱਥੇ ਲਿਖਾਂਗੇ। ਐਸਜੀਪੀਸੀ ਜਿਹੜੇ ਸਾਡੇ ਪ੍ਰਧਾਨ ਹੈ, ਉਹਨਾਂ ਦੀ ਡਿਊਟੀ ਲਾਵਾਂਗੇ, ਸਾਰੇ ਨਾਲ ਲੈ ਕੇ ਇਹਨੂੰ ਹੰਬਲਾ ਮਾਰਾਂਗੇ ਤੇ ਇੱਥੇ ਜਿਹੜਾ ਹੈ ਪ੍ਰਸ਼ਾਸਨਿਕ ਭਾਸ਼ਾ ਬਣਾਉਣ ਦਾ ਅਸੀਂ ਜਿਹੜਾ ਹੈ ਪੁਰਜ਼ੋਰ ਆਪਣਾ ਜਿਹੜਾ ਜ਼ੋਰ ਲਾਵਾਂਗੇ।
ਠੀਕ ਹੈ, ਸ਼ੁਕਰੀਆ। ਸੋ ਗੱਲਬਾਤ ਕਰ ਰਹੇ ਸੀ ਅਸੀਂ Hardeep Singh ਨਾਲ ਤੇ ਸ਼੍ਰੋਮਣੀ Akali Dal ਕਿਸ ਤਰ੍ਹਾਂ ਦੇ ਨਾਲ ਚੋਣ ਮੈਦਾਨ ਦੇ ਵਿੱਚ ਉਤਰਨ ਲਈ ਤਿਆਰ ਹੈ। ਚੰਡੀਗੜ੍ਹ ਦੇ ਵਿੱਚ ਪਹਿਲੀ ਦਫਾ ਸ਼੍ਰੋਮਣੀ Akali Dal ਇਲੈਕਸ਼ਨ ਕੰਟੈਸਟ ਕਰੇਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕਿਉਂਕਿ ਬੀਜੇਪੀ ਦੇ ਨਾਲ ਅਲਾਇੰਸ ਰਿਹਾ, ਸੋ ਬੀਜੇਪੀ ਦਾ ਹੀ ਇੱਥੋਂ ਕੈਂਡੀਡੇਟ ਜਿਹੜਾ ਹੁੰਦਾ ਸੀ ਹਰ ਵਾਰੀ। ਸੋ Akali Dal ਇਸ ਵਾਰ ਚੰਡੀਗੜ੍ਹ 'ਚ ਵੀ ਆਪਣਾ ਲੱਕ ਅਜ਼ਮਾਉਣ ਜਾ ਰਿਹਾ। ਕਿਸ ਤਰ੍ਹਾਂ ਦੇ ਨਾਲ ਫੀਡਬੈਕ ਮਿਲਦਾ, ਇਹ ਦੇਖਣ ਵਾਲੀ ਗੱਲ ਹੋਊਗੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.